ਸਕਰੀਨ ਤੇ ਜਿਹੜੇ ਤੁਸੀਂ ਟੁੱਟੇ ਹੋਏ ਮਕਾਨ ਦੀਆਂ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਸੰਗਰੂਰ ਦੀਆਂ ਨੇ, ਜਿੱਥੇ ਇੱਕ ਬਜ਼ੁਰਗ ਮਹਿਲਾ ਦੇ ਨਾਲ ਅਜਿਹਾ ਕੁਝ ਵਾਪਰਿਆ ਕਿ ਸੁਣ ਕੇ ਪਰਿਵਾਰਕ ਮੈਂਬਰਾਂ ਦੇ ਹੋਸ਼ ਉੱਡ ਗਏ। ਬਜ਼ੁਰਗ ਮਹਿਲਾ ਦਾ ਪਤੀ ਸਿਰਫ 1 ਮਿੰਟ ਦੇ ਲਈ ਬਾਥਰੂਮ ਗਿਆ ਸੀ ਕਿ ਪਿੱਛੇ ਉਸ ਦੀ ਹਮਸਫਰ ਹਮੇਸ਼ਾ ਹਮੇਸ਼ਾ ਦੇ ਲਈ ਇਸ ਸੰਸਾਰ ਨੂੰ ਅਲਵਿਦਾ ਕਹਿ ਜਾਂਦੀ ਹੈ। ਜੀ ਹਾਂ, ਇਹ ਬਜ਼ੁਰਗ ਜੋੜਾ 100 ਸਾਲ ਪੁਰਾਣੇ ਇੱਕ ਮਕਾਨ ਦੇ ਵਿੱਚ ਰਹਿ ਰਿਹਾ ਸੀ, ਜਿਸ ਦੀ ਕਿ ਛੱਤ ਡਿੱਗਣ ਕਰਕੇ ਬਜ਼ੁਰਗ ਮਹਿਲਾ ਦੀ ਛੱਤ ਦੇ ਨੀਚੇ ਦਬਣ ਕਰਕੇ ਮੌਤ ਹੋ ਗਈ ਅਤੇ ਲੋਕਾਂ ਨੇ ਬੜੀ ਮੁਸ਼ੱਕਤ ਦੇ ਬਾਅਦ 2 ਘੰਟਿਆਂ ਬਾਅਦ ਬਜ਼ੁਰਗ ਮਹਿਲਾ ਨੂੰ ਮਲਬੇ ਦੇ ਹੇਠੋਂ ਕੱਢਿਆ ਤੇ ਬਜ਼ੁਰਗ ਪਤੀ ਜੋ ਕਿ ਬਾਥਰੂਮ ਗਿਆ ਸੀ, ਇਸ ਕਰਕੇ ਉਸ ਦਾ ਬਾਲ-ਬਾਲ ਬਚਾਅ ਹੋ ਗਿਆ।
ਇਹ ਸੁਰਿੰਦਰ ਕੌਰ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਮਨ ਕੁਮਾਰ।
ਰਮਨ ਜੀ, ਕੀ ਹੋਇਆ ਪੂਰਾ ਹਾਦਸਾ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ?
ਮੈਂ ਜੀ ਸਵੇਰੇ ਆਪਣੀ ਸ਼ੌਪ ਤੇ, ਦੁਕਾਨ ਤੇ, ਸਾਈਕਲ ਦੀ ਦੁਕਾਨ ਆ ਸਾਡੀ ਰਿਪੇਅਰ ਦੀ, ਤੇ ਮੈਂ ਉੱਥੇ ਦੁਕਾਨ ਤੇ ਆ, ਮੇਰੇ ਤਾਏ ਦੇ ਮੁੰਡੇ ਆਏ ਨੇ ਵੀ ਆਪਣੇ ਪੁਰਾਣੇ ਘਰ ਦੀ ਛੱਤਾਂ ਗਿਰ ਗਈਆਂ, ਤੇ ਫਿਰ ਕਹਿੰਦਾ ਤੂੰ ਫਟਾਫਟ ਆ ਜਾ। ਮੈਂ ਕਿਹਾ ਜੀ ਮੰਮੀ ਡੈਡੀ ਠੀਕ ਨੇ? ਕਹਿੰਦਾ ਆਪਾਂ ਨੂੰ ਕੁਝ ਨਹੀਂ ਪਤਾ ਲੱਗਿਆ, ਕਹਿੰਦਾ ਮੈਨੂੰ ਵੀ ਫੋਨ ਆਇਆ ਘਰੋਂ ਇੱਧਰੋਂ। ਤੇ ਫਿਰ ਫਟਾਫਟ ਮੈਂ ਦੁਕਾਨ ਵਧਾ ਕੇ ਆਪਦੀ ਘਰੇ ਆਇਆ। ਫਿਰ ਉਸ ਤੋਂ ਬਾਅਦ ਦੇਖਿਆ ਵੀ ਸਾਰੇ ਥੱਲੇ ਡੈਡੀ ਦਾ ਬਚਤ ਰਹਿ ਗਈ, ਡੈਡੀ ਬਾਥਰੂਮ ਬੂਥਰੂਮ ਗਏ ਹੋਏ ਸੀ, ਪਿੱਛੋਂ ਛੱਤਾਂ ਡਿੱਗ ਗਈਆਂ ਜੀ।
ਕਿੰਨਾ ਪੁਰਾਣਾ ਮਕਾਨ ਸੀ?
ਇਹ ਹੈਗਾ ਜੀ 100 ਸਾਲ ਦੇ ਲਵੇ।
ਇੱਕ ਉਹ ਜਿਹੜੀ ਛੱਤ ਹੈ ਕੱਲ੍ਹ ਪਹਿਲਾਂ ਚੋਂਦੀ ਸੀ ਜਾਂ ਕੀ ਸੀ?
ਇਹ ਉੱਪਰ ਇਹ ਕੜੀ ਵਾਲੇ ਵਾਲੀ ਛੱਤ ਆ ਜੀ।
ਅੱਛਾ।
ਹਾਂਜੀ ਹਾਂਜੀ।
ਜਿਹੜੇ ਉੱਪਰ ਰਹਿ ਰਹੇ ਸੀ ਉਹ
ਹਾਂਜੀ, ਉਹ ਬੱਚਤ ਰਹਿ ਗਈ ਜੀ। ਉਹ ਪਰਲੀ ਇਹ ਦੋ ਕਮਰੇ ਪਏ ਨੇ ਉੱਪਰ, ਦੋ ਥੱਲੇ ਆ ਜੀ। ਉਹ ਇੱਧਰਲੇ ਕਮਰੇ 'ਚ ਹੀ ਸੀ ਉਹ। ਉਹ ਜਿਹੜੇ ਛੱਤਾਂ ਗਿਰੀਆਂ ਨੇ ਉਹ ਪਰਲੇ ਉੱਥੇ ਨਹੀਂ ਹੈਗੇ ਸੀ, ਪਰਲੀ ਪਿੱਛੇ ਦੀ ਸਾਈਡ ਤੇ।
ਮਾਤਾ ਜੀ ਨੂੰ ਕਿਵੇਂ ਕੱਢਿਆ ਗਿਆ ਫਿਰ?
ਮਾਤਾ ਜੀ ਨੂੰ ਮਤਲਬ ਮਜ਼ਦੂਰ ਬੁਲਾ ਕੇ ਲੈ ਕੇ ਆਏ 7-8, ਉਹਨਾਂ ਨੂੰ ਨਾਲ ਉਹਨਾਂ ਨਾਲ ਸਾਰਾ ਹੈਲਪ ਕਰਾ ਕੇ ਉਹਨਾਂ ਦੇ ਸਾਰੇ ਨਾਲ ਲੱਗ ਕੇ ਅਸੀਂ ਆਪ ਸਾਰਿਆਂ ਨੇ ਕਢਾਇਆ ਵਿੱਚ।
ਮੌਕੇ ਤੇ ਡੈਥ ਹੋ ਚੁੱਕੀ ਸੀ?
ਮੌਕੇ 'ਤੇ ਡੈਥ ਹੋ ਗਈ, 2 ਘੰਟੇ ਹੋ ਗਏ ਜੀ ਵਿੱਚ ਦਬੇ ਨੂੰ।
ਅੱਛਾ।
ਉੱਥੇ ਹੀ ਗੁਆਂਢੀਆਂ ਨੇ ਦੱਸਿਆ ਕਿ ਇੱਕਦਮ ਬਹੁਤ ਜ਼ੋਰ ਦੀ ਖੜਾਕਾ ਹੋਇਆ ਤਾਂ ਜਦੋਂ ਦੇਖਿਆ ਕਿ ਇਸ ਮਕਾਨ ਦੀ ਛੱਤ ਡਿੱਗ ਪਈ।
ਕੀ ਨਾਮ ਹੈ ਜੀ?
ਸ਼ਿਲਪਾ ਜੀ।
ਕਿੱਥੇ ਰਹਿੰਦੇ ਹੋ?
ਇੱਥੇ ਜੀ ਆਪਣੇ ਸਾਹਮਣੇ।
ਇਹ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹਾਦਸਾ ਹੋਇਆ, ਮਕਾਨ ਦੀ ਛੱਤ ਗਿਰੀ ਹੈ?
ਇਹ ਜੀ ਸਵੇਰ 5:30 ਵਜੇ ਆਵਾਜ਼ ਆਈ ਸਾਨੂੰ ਜੀ। ਅਸੀਂ ਦੇਖਣ ਚਲੇ ਗਏ ਹਾਂ ਤਾਂ ਵੀ ਅੰਕਲ ਜੀ ਗੇਟ 'ਚ ਸੀਗੇ। ਅੰਕਲ ਕਹਿੰਦੇ ਵੀ ਜਿਵੇਂ ਵਾਸ਼ਰੂਮ ਆਏ ਹੋਣਗੇ ਤੇ ਅੰਦਰ ਗੇਟ ਬੰਦ ਪਿਆ ਸੀ ਜੀ, ਖੁੱਲ੍ਹ ਨਹੀਂ ਰਿਹਾ ਸੀ ਗੇਟ। ਇਹਨਾਂ ਨੂੰ ਉਠਾ ਕੇ ਲੈ ਕੇ ਗਈ, ਜਿਵੇਂ ਗੇਟ ਅਸੀਂ ਅੰਦਰੋਂ ਖੋਲ੍ਹਿਆ, ਗੇਟ ਖੁੱਲ੍ਹ ਨਹੀਂ ਰਿਹਾ ਸੀ ਜੀ। ਫਿਰ ਇਹ ਮਿਸਤਰੀ ਨੂੰ ਬੁਲਾ ਕੇ ਲਏ, ਜਿਵੇਂ ਸਾਰਿਆਂ ਨੂੰ ਗਲੀ 'ਚ ਇਕੱਠਾ ਕਰਿਆ, ਫਿਰ ਗੇਟ ਤੋੜਿਆ, ਨਹੀਂ ਅੰਦਰ ਕੁਛ ਦਿਖ ਨਹੀਂ ਰਿਹਾ ਸੀ ਜੀ। ਫਿਰ ਇਹ ਸਾਰਾ ਵੀ ਮਲਬਾ ਚਕਵਾਇਆ, ਫਿਰ ਪਤਾ ਲੱਗਿਆ ਜੀ।
ਕਿੰਨਾ ਕੁ ਪੁਰਾਣਾ ਮਕਾਨ ਹੈ, ਕੀ ਕਹਿ ਸਕਦੇ ਹੋ ਤੁਸੀਂ?
ਇਹ ਤਾਂ ਜੀ ਕਾਫੀ ਪੁਰਾਣਾ ਦੇਖੀ ਜਾਂਦੇ ਜੀ ਆਪਾਂ ਨੂੰ।
ਕੌਣ ਕੌਣ ਰਹਿੰਦਾ ਸੀ ਇਸ ਘਰ ਦੇ ਵਿੱਚ?
ਇਹ ਤਾਂ ਜੀ ਉੱਪਰ ਵੀ ਫੈਮਿਲੀ ਹੈ ਜੀ, ਉੱਪਰ ਵੀ ਸੀ ਆਂਟੀ ਜੀ। ਉੱਪਰ ਉਹਨਾਂ ਨੂੰ ਬਾਥਰੂਮ ਦੀ ਤੋੜ ਕੇ ਛੱਤ ਇੱਧਰੋਂ ਲੈ ਕੇ ਗਏ ਆ ਜੀ।
ਉਹ ਠੀਕ ਨੇ?
ਉਹਨਾਂ ਨੂੰ ਅਟੈਕ ਆ ਗਿਆ ਜੀ।
ਉਹਨੂੰ ਅਟੈਕ ਆ ਗਿਆ।
ਅਟੈਕ ਆ ਗਿਆ ਜੀ, ਮੁੰਡਾ ਸੀ ਉਹਨਾਂ ਦਾ ਤੇ ਇੱਕ ਅੰਦਰ ਅੰਕਲ ਤੇ ਆਂਟੀ ਸੀ ਜੀ।
ਪਰਿਵਾਰ ਦੇ ਵਿੱਚ ਨੀਚੇ ਹੋਰ ਕੌਣ ਕੌਣ ਸੋ ਰਿਹਾ ਸੀ ਅੰਦਰ?
ਅੰਕਲ ਆਂਟੀ ਸੀ ਜੀ ਬਸ।
ਕਿੰਨੀ ਕੁ ਉਮਰ ਸੀ ਉਹਨਾਂ ਦੀ ਜਿਹੜੇ?
ਡੈਡੀ ਦੇ ਕੀ 72 ਕੁ ਸਾਲ ਦੀ ਤੇ ਮੰਮੀ ਦੀ।
ਡੈਡੀ ਤਾਂ ਤੇ ਹਾਂਜੀ, ਇਹ ਜੀ ਅੰਕਲ ਜੀ ਹੈਗੇ ਸੀ, ਬਜ਼ੁਰਗ ਜੀ ਸੀ ਜੀ।
ਠੀਕ।
ਇੱਕ ਕਹਾਵਤ ਹੈ ਕਿ ਜਾਕੋ ਰੱਖੇ ਸਾਈਆਂ ਮਾਰ ਸਕੇ ਨਾ ਕੋਈ। ਜਿਸ ਇਨਸਾਨ ਦੀ ਉਮਰ ਵਧੀ ਹੋਈ ਹੋਵੇ, ਉਸ ਦਾ ਕਦੇ ਵੀ ਬਾਲ ਬਾਂਕਾ ਨਹੀਂ ਹੋ ਸਕਦਾ। ਅਜਿਹਾ ਹੀ ਇਸ ਬਜ਼ੁਰਗ ਵਿਅਕਤੀ ਦੇ ਨਾਲ ਹੋਇਆ। ਉਸ ਦੀ ਉਮਰ ਵਧੀ ਹੋਈ ਸੀ, ਜਿਸ ਕਰਕੇ ਉਹ ਬਾਹਰ ਚਲਾ ਜਾਂਦਾ ਹੈ, ਪਰ ਉਸ ਬਜ਼ੁਰਗ ਮਹਿਲਾ ਦੇ ਉੱਤੇ ਛੱਤ ਡਿੱਗ ਜਾਂਦੀ ਹੈ, ਜਿਸ ਕਰਕੇ ਉਸ ਦੀ ਮੌਤ ਹੋ ਗਈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।